ਕੁਝ ਮਾੜੀ ਸੋਚ ਵਾਲੇ ਅਨਸਰ ਅਪਰਾਧ ਦੀ ਦੁਨੀਆ ਦੇ ਬੇਤਾਜ ਬਾਦਸ਼ਾਹ ਬਣਨ ਦੇ ਚੱਕਰ ਦੇ ਵਿੱਚ ਕਾਨੂੰਨ ਨੂੰ ਛਿੱਕੇ ਟੰਗ ਕੇ ਐਸੇ ਗੁਨਾਹ ਕਰ ਲੈਂਦੇ ਨੇ ਕਿ ਜਾਂ ਤਾਂ ਐਨਕਾਊਂਟਰ ਹੁੰਦਾ ਹੈ ਜਾਂ ਫਿਰ ਜੇਲ੍ਹਾਂ 'ਚ ਸੜਦੇ ਨੇ। ਲੱਖਾਂ ਦੀ ਫਿਰੌਤੀ ਮੰਗਣ ਵਾਲੇ ਮੁਲਜ਼ਮ ਨੂੰ ਜਦੋਂ ਪੁਲਿਸ ਨੇ ਚਾਰਾਂ ਪਾਸਿਆਂ ਤੋਂ ਘੇਰਾ ਪਾ ਲਿਆ ਤਾਂ ਤਾੜ-ਤਾੜ ਚੱਲਣ ਲੱਗੀਆਂ ਗੋਲੀਆਂ। ਗੋਲੀਆਂ ਦੀ ਆਵਾਜ਼ ਸੁਣ ਮੁਲਜ਼ਮ ਨੂੰ ਅੱਖਾਂ ਸਾਹਮਣੇ ਯਮਰਾਜ ਦਿਖਾਈ ਜ਼ਰੂਰ ਦਿੱਤਾ ਹੋਊਗਾ। ਲੋਕਾਂ ਦੀ ਜਾਨ ਨੂੰ ਟਿੱਚ ਸਮਝਣ ਵਾਲੇ ਨੇ ਆਪਣੀ ਜਾਨ ਦੀ ਭੀਖ ਜ਼ਰੂਰ ਮੰਗੀ ਹੋਏਗੀ। ਸ਼ਾਇਦ ਉਹਨੂੰ ਕੋਈ ਐਨਕਾਊਂਟਰ ਵੀ ਯਾਦ ਆ ਗਿਆ ਹੋਵੇ। ਰੱਬ ਅੱਗੇ ਤਰਲੇ ਵਾਸਤੇ ਤੇ ਅਰਦਾਸਾਂ ਜ਼ਰੂਰ ਕਰਦਾ ਹੋਊਗਾ ਕਿ ਰੱਬਾ, ਇੱਕ ਵਾਰੀ ਹੁਣ ਪੁਲਿਸ ਤੋਂ ਬਚਾ ਲੈ। ਉਹਦੀ ਲੱਤ ਤੇ ਲੱਗੀ ਗੋਲੀ ਦੱਸਦੀ ਹੈ ਕਿ ਕਿਸੇ ਸ਼ਕਤੀ ਨੇ ਉਹਨੂੰ ਬਚਾ ਜ਼ਰੂਰ ਲਿਆ। ਮਾੜੇ ਅਨਸਰ ਇਹ ਭੁੱਲ ਕਿਉਂ ਜਾਂਦੇ ਨੇ ਕਿ ਮਾੜੇ ਕੰਮਾਂ ਦਾ ਨਤੀਜਾ ਮਾੜਾ ਹੀ ਹੁੰਦਾ ਹੈ। ਬਟਾਲਾ ਪੁਲਿਸ ਨੂੰ ਮਿਲੀ ਇੱਕ ਵੱਡੀ ਕਾਮਯਾਬੀ। ਰੰਗਦਾਰੀ ਮੰਗਣ ਵਾਲਾ ਮੁੱਠਭੇੜ ਤੋਂ ਬਾਅਦ ਪੁਲਿਸ ਨੇ ਕੀਤਾ ਕਾਬੂ। 24 ਘੰਟਿਆਂ 'ਚ ਸ਼੍ਰੀ ਹਰਗੋਬਿੰਦਪੁਰ ਤੋਂ ਸੁਨਿਆਰੇ ਦੀ ਦੁਕਾਨ ਤੇ ਹੋਏ ਗੋਲੀ ਕਾਂਡ ਦਾ ਦੋਸ਼ੀ ਪੁਲਿਸ ਨੇ ਲਗਜ਼ਰੀ ਗੱਡੀ ਤੋਂ ਲਿਆਂਦਾ ਸਟ੍ਰੈਚਰ ਤੇ। ਮੈਡੀਕਲ ਸਟੋਰ ਖੋਲ੍ਹ ਕੇ ਲੋਕਾਂ ਦੀ ਜਾਨ ਬਚਾਉਣ ਵਾਲਾ ਕਿਉਂ ਬਣਿਆ ਲੋਕਾਂ ਦੀ ਜਾਨ ਦਾ ਵੈਰੀ? SSP ਬਟਾਲਾ ਅਸ਼ਵਨੀ ਗੁਟਿਆਲ ਦੇ ਤ੍ਰਿਦੇਵ ਅਫਸਰਾਂ ਨੇ ਆਪਣੀ ਜਾਨ ਤੇ ਖੇਡ ਕੇ ਵਰਦੀ ਦਾ ਫਰਜ਼ ਨਿਭਾਉਂਦੇ ਹੋਏ ਝੋਨੇ ਦੇ ਖੇਤਾਂ ਦੇ ਵਿੱਚ ਮੁਲਜ਼ਮ ਦਾ ਦੂਰ ਤੱਕ ਪਿੱਛਾ ਕੀਤਾ। ਮੁਕਾਬਲੇ ਤੋਂ ਬਾਅਦ ਆਖਿਰ ਪੁਲਿਸ ਦੇ ਸਕੰਜੇ ਦੇ ਵਿੱਚ ਆ ਹੀ ਗਿਆ ਇਹ ਸ਼ਾਤਿਰ ਮੁਲਜ਼ਮ। ਬਟਾਲਾ ਪੁਲਿਸ ਨੂੰ ਸਲੂਟ ਤਾਂ ਬਣਦਾ ਹੈ ਜੀ, ਜਿਨ੍ਹੇ ਦੁਕਾਨਦਾਰਾਂ ਤੇ ਸ਼ਹਿਰ ਵਾਸੀਆਂ ਦੀ ਨੀਂਦ ਉਡਾਉਣ ਵਾਲੇ ਮੁਲਜ਼ਮ ਨੂੰ ਬਾਜ ਵਾਂਗ ਝਪੱਟਾ ਮਾਰ ਕੇ ਫੜ ਲਿਆ। 26 ਜੁਲਾਈ ਕਰੀਬ 11 ਵਜੇ ਸ਼੍ਰੀ ਹਰਗੋਬਿੰਦਪੁਰ ਦੇ ਸੁਨਿਆਰੇ ਦੀ ਦੁਕਾਨ ਤੇ ਮੋਟਰਸਾਈਕਲ ਸਵਾਰਾਂ ਨੇ ਗੋਲੀ ਚਲਾਈ ਸੀ। ਇਲਾਕੇ 'ਚ ਦਹਿਸ਼ਤ ਸੀ, ਖੌਫ ਸੀ, ਡਰ ਸੀ। ਪੁਲਿਸ ਲਈ ਵੀ ਵੱਡੀ ਚੁਣੌਤੀ ਸੀ। SSP ਬਟਾਲਾ ਅਸ਼ਵਨੀ ਗੁਟਿਆਲ ਨੇ ਆਪਣੇ ਕਾਬਲ ਅਫਸਰਾਂ ਦੀ ਟੀਮ ਨਾਲ ਸ਼ੂਟਰਾਂ ਤੱਕ ਪਹੁੰਚਣ ਲਈ ਹਰ ਐਂਗਲ ਤੋਂ ਐਕਸ਼ਨ ਸ਼ੁਰੂ ਕਰ ਦਿੱਤਾ। ਸਵੇਰ ਹੁੰਦੇ ਹੀ ਮੁਲਜ਼ਮ ਦੇ ਸੁਰਾਗ ਪੁਲਿਸ ਨੂੰ ਮਿਲ ਗਏ। ਡੀਐਸਪੀ ਰਾਜੇਸ਼ ਕੱਕੜ, ਐਸਐਚਓ ਸੁਖਰਾਜ ਸਿੰਘ ਤੇ ਐਸਐਚਓ ਪ੍ਰਭਜੋਤ ਸਿੰਘ ਨੇ ਵੱਖ-ਵੱਖ ਟੀਮਾਂ ਬਣਾ ਕੇ ਯੂਪੀ ਨੰਬਰ ਦੀ ਮਰਸੀਡੀਜ਼ ਗੱਡੀ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਉੱਪਰੋਂ ਸੀ ਤੇਜ਼ ਬਾਰਿਸ਼ ਤੇ ਮੁਲਜ਼ਮ ਨੂੰ ਆਪਣੀ ਲਗਜ਼ਰੀ ਗੱਡੀ ਤੇ ਸੀ ਪੂਰਾ ਘਮੰਡ, ਪੂਰਾ ਮਾਣ। ਉਸ ਨੂੰ ਲੱਗਦਾ ਸੀ ਕਿ ਪੁਲਿਸ ਦੇ ਹੱਥ ਨਹੀਂ ਲੱਗੇਗਾ, ਕਿਉਂਕਿ ਉਸ ਦੇ ਕੋਲ ਹੈ ਇੱਕ ਪਾਵਰਫੁਲ ਗੱਡੀ। ਬਟਾਲਾ ਦੀਆਂ ਸੜਕਾਂ ਤੇ ਪੁਲਿਸ ਤੇ ਮੁਲਜ਼ਮ ਦੀ ਰੇਸ ਸ਼ੁਰੂ ਹੋ ਗਈ। ਜਦੋਂ ਮੁਲਜ਼ਮ ਨੂੰ ਲੱਗਾ ਕਿ ਹੁਣ ਪੁਲਿਸ ਦੇ ਕਾਬੂ ਆ ਜਾਏਗਾ ਤਾਂ ਉਸ ਨੇ ਕਾਹਨੂੰਵਾਨ ਰੋਡ ਤੋਂ ਪਿੰਡਾਂ ਦੇ ਲਿੰਕ ਰੋਡ ਤੇ ਲਗਜ਼ਰੀ ਗੱਡੀ ਦੌੜਾ ਦਿੱਤੀ। ਖੇਤਾਂ ਦੇ ਕੱਚੇ ਰਸਤੇ ਰਾਹੀਂ ਉਹ ਪੁਲਿਸ ਨੂੰ ਚਕਮਾ ਦੇਣ ਦੇ ਚੱਕਰ 'ਚ ਆਪ ਹੀ ਫਸ ਗਿਆ। ਜਿੱਥੇ ਰਸਤਾ ਖਤਮ ਹੋਇਆ, ਅੱਗੇ ਪਾਣੀ ਨਾਲ ਭਰੇ ਖੇਤ ਹੀ ਖੇਤ ਸਨ। ਜਾਨ ਬਚਾਉਣ ਲਈ 5 ਏਕੜ ਦੇ ਕਰੀਬ ਖੇਤਾਂ 'ਚ ਭੱਜਦਾ ਰਿਹਾ ਇਹ ਮੁਲਜ਼ਮ। ਪਰ ਇਧਰ ਡੀਐਸਪੀ ਰਾਜੇਸ਼ ਕੱਕੜ, ਐਸਐਚਓ ਪ੍ਰਭਜੋਤ ਸਿੰਘ ਤੇ ਐਸਐਚਓ ਸੁਖਰਾਜ ਸਿੰਘ ਦੀ ਹਾਲਤ ਦੱਸ ਰਹੀ ਹੈ ਕਿ ਉਹ ਵੀ ਪੂਰੀ ਦਲੇਰੀ ਤੇ ਬਹਾਦਰੀ ਨਾਲ ਖੇਤਾਂ ਵਿੱਚ ਉਤਰ ਗਏ ਤੇ ਮੁਲਜ਼ਮ ਨਾਲ ਗੋਲੀਬਾਰੀ ਸ਼ੁਰੂ ਹੋ ਗਈ। ਹੁਣ ਗੌਰ ਨਾਲ ਵੇਖੋ, ਇਹ ਉਹੀ ਜਗ੍ਹਾ ਹੈ ਜਿੱਥੇ ਮੁਲਜ਼ਮ ਦੀ ਲੱਤ ਤੇ ਗੋਲੀ ਵੱਜੀ ਹੈ ਤੇ ਇਹ ਉਹੀ ਪਿਸਟਲ ਹੈ ਜਿਸ ਨਾਲ ਮੁਲਜ਼ਮ ਪੁਲਿਸ ਤੇ ਗੋਲੀ ਚਲਾਉਂਦਾ ਰਿਹਾ। ਦਰਖਤ ਤੇ ਲੱਗੇ ਗੋਲੀ ਦਾ ਨਿਸ਼ਾਨ ਗਵਾਹੀ ਪਾ ਰਹੇ ਨੇ ਕਿ ਜੇ ਗੋਲੀ ਜਰਾ ਵੀ ਇੱਧਰ ਜਾਂ ਉੱਧਰ ਹੋ ਜਾਂਦੀ ਤੇ ਮੁਲਜ਼ਮ ਨਾਲ ਭਾਣਾ ਕੋਈ ਹੋਰ ਹੀ ਵਾਪਰ ਜਾਣਾ ਸੀ। ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਸਿਵਲ ਹਸਪਤਾਲ ਬਟਾਲਾ ਵਿੱਚ ਜੇਰੇ ਇਲਾਜ ਹੈ। SSP ਬਟਾਲਾ ਅਸ਼ਵਨੀ ਗੁਟਿਆਲ ਦਾ ਕਹਿਣਾ ਹੈ ਕਿ ਮੁਲਜ਼ਮ ਦੀ ਤਫਤੀਸ਼ ਤੇ ਪੁੱਛਗਿੱਛ ਤੋਂ ਬਾਅਦ ਹੋਰ ਕਈ ਵੱਡੇ ਖੁਲਾਸੇ ਹੋ ਸਕਦੇ ਨੇ।